ਅੱਜ ਜਦੋਂ ਅਸੀਂ ਇਸ ਮੌਕੇ ਤੇ ਇਸੇ ਗੱਲ ਨੂੰ ਮੋੜ ਕੇ ਵੇਖਦੇ ਹਾਂ ਕਿ ਅਸੀਂ ਆਪਣੇ ਧੀਆਂ ਪੁੱਤਾਂ ਨੂੰ ਕਿੰਨਾ ਬਾਣੀ ਦਾ ਆਸਰਾ ਦੇ ਰਹੇ ਹਾਂ, ਕਿੰਨਾ ਇਤਿਹਾਸ ਦਾ ਆਸਰਾ ਦੇ ਰਹੇ ਹਾਂ ਤੇ ਕਿੰਨਾ ਜਿਹੜਾ ਦੁਨੀਆ ਦਾ ਤਜਰਬਾ ਹੈ ਉਹ ਆਪਣੇ ਬੱਚਿਆਂ ਨਾਲ ਸਾਂਝਾ ਕਰ ਰਹੇ ਹਾਂ। ਕਿਉਂਕਿ ਜਿਹੜੀ ਵੀ ਦੁਨੀਆ 'ਚ ਕੋਈ ਵੀ ਸੂਬਾ ਹੈ, ਦੇਸ਼ ਹੈ, ਕੌਮ ਹੈ, ਉਹਨਾਂ ਦੇ ਪੰਦਰਾਂ ਅਠਾਰਾਂ ਸਾਲ ਦੇ ਧੀਆਂ ਪੁੱਤਾਂ ਨੂੰ ਜੇ ਆਪਣਾ ਇਤਿਹਾਸ ਨਹੀਂ ਪਤਾ, ਜੇ ਦੁਨੀਆ ਬਾਰੇ ਸਮਝ ਨਹੀਂ ਹੈ, ਤਾਂ ਉਹਨਾਂ ਦਾ ਅਗਲੇ ਸਮੇਂ 'ਚ ਜਾ ਕੇ ਆਪ ਦੇ ਵਿਰਸੇ ਦੇ ਵਾਰਸ ਬਣਨਾ ਔਖਾ ਹੁੰਦਾ ਹੈ। ਇਹ ਗੱਲ ਇੱਥੋਂ ਵੇਖਣ ਵਾਲੀ ਹੈ, ਜਿਹੜਾ ਢਾਡੀ ਸਿੰਘਾਂ ਨੇ ਗੱਲ ਕਹੀ ਦੋ ਤਿੰਨ ਵਾਰ ਕਿ ਉਹਨਾਂ ਨੇ ਤਸ਼ੱਦਦ ਝੱਲਿਆ। ਅਸੀਂ ਜਿੰਨੀ ਅਰਦਾਸ ਪੜ੍ਹਦੇ ਹਾਂ ਉਹਦਾ ਇੱਕ ਵੱਡਾ ਹਿੱਸਾ ਤਸ਼ੱਦਦ ਨਾਲ ਜੁੜਿਆ ਹੋਇਆ ਕਿ ਜਿਨ੍ਹਾਂ ਨੇ ਬੰਦ-ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਹੈ ਨਾ, ਧਰਮ ਨਹੀਂ ਹਾਰਿਆ। ਉਹਦਾ ਇੱਕ ਪੱਖ ਇਹ ਕਿ ਇੱਦਾਂ ਇੱਕ ਤਰੀਕਾ ਹੁੰਦਾ ਸਰਕਾਰ ਦਾ ਕਿ ਜਿਹੜਾ ਵੀ ਸਰਕਾਰ ਦੇ ਖਿਲਾਫ ਖੜ੍ਹਾ ਹੋਇਆ ਉਹਨਾਂ ਨੂੰ ਇੰਨਾ ਕੁੱਟੋ ਮਾਰੋ, ਇੰਨਾ ਡਰਾਓ ਕਿ ਮੁੜ ਕੇ ਖੜ੍ਹਾ ਨਾ ਹੋਵੇ। ਦੂਜਾ ਪੱਖ ਇਹ ਹੁੰਦਾ ਹੈ ਕਿ ਜਿੱਥੋਂ ਕੁਛ ਬੰਦਿਆਂ ਨੂੰ ਉੱਠ ਕੇ ਖੂਨ ਡੋਲ੍ਹਣਾ ਪੈਂਦਾ ਉਹਦਾ ਇੱਕ ਕਾਰਨ ਇਹ ਹੁੰਦਾ ਕਿ ਜਿਹੜੇ ਉੱਥੋਂ ਦੇ ਲੋਕ ਹੁੰਦੇ ਨੇ ਉਹਨਾਂ ਦੀ ਸਮਝ ਇਤਿਹਾਸ ਜਾਂ ਧਰਮ ਦੀ ਥਾਂ 'ਤੇ ਆਪਣੇ ਨਿੱਜ ਨਾਲ ਜੁੜ ਜਾਂਦੀ ਹੈ। ਇਸ ਕਰਕੇ ਖੂਨ ਡੋਲ੍ਹਣ ਦਾ ਮੌਕਾ ਆਉਂਦਾ ਇਤਿਹਾਸ ਦੇ ਵਿੱਚ ਲੋਕਾਂ ਨੂੰ, ਖਾਸ ਕਰਕੇ ਲੋਕਾਂ ਦਾ ਦਾਅਵਾ ਹੋਰ ਹੁੰਦਾ, ਜ਼ਿੰਦਗੀ ਹੋਰ ਹੋ ਜਾਂਦੀ ਹੈ। ਅੱਜ ਸਾਡੇ ਮੌਕੇ 'ਚ ਲਗਭਗ ਇੱਦਾਂ ਹੋਇਆ ਪਿਆ ਕਿ ਦਾਅਵਾ ਹੋਰ ਹੈ, ਜ਼ਿੰਦਗੀ ਹੋਰ ਹੈ। ਜਦੋਂ ਦਾਅਵਾ ਹੋਰ ਹੋਈ ਜਾਂਦਾ, ਇਹੀ ਗੱਲ ਮੌਕਾ ਦਿੰਦੀ ਸਰਕਾਰ ਨੂੰ ਜ਼ੁਲਮ ਕਰਨ ਦਾ। ਇਹਦੇ ਕਰਕੇ ਕੁਝ ਲੋਕਾਂ ਨੂੰ ਆਪਣਾ ਖੂਨ ਡੋਲ੍ਹਣਾ ਪੈਂਦਾ। ਇਸ ਇਤਿਹਾਸ ਨੂੰ ਸੁਣਾਉਣ ਦਾ ਜਿਹੜਾ ਮੰਤਵ ਆ, ਜਿਹਦੇ ਬਾਰੇ ਮੈਂ ਗੱਲ ਕਰਨੀ ਚਾਹੁੰਦਾ, ਉਹ ਇਹੀ ਹੈ ਕਿ ਅੱਜ ਅਸੀਂ ਆਪਣੀ ਅਗਲੀ ਪੀੜ੍ਹੀ ਨੂੰ ਕਿੰਨੀ ਸਮਝ ਦੇ ਸਕਦੇ ਹਾਂ। ਇਹ ਗੱਲ ਨੇ ਉਹਨਾਂ ਦਾ ਭਵਿੱਖ ਤੈਅ ਕਰਨਾ, ਸਾਡਾ ਵੀ ਕਰਨਾ। ਤੁਸੀਂ ਦੇਖਿਆ ਹੋਣਾ ਜਦੋਂ ਕੋਈ ਬੰਦਾ ਇੱਥੋਂ ਬੋਲਦਾ ਤਾਂ ਉਹ ਰਣਜੀਤ ਸਿੰਘ ਦੇ ਰਾਜ ਦੇ ਜਾਣ ਵਾਸਤੇ ਕਿਹਨਾਂ ਨੂੰ ਗਾਲਾਂ ਕੱਢਦਾ? ਡੋਗਰਿਆਂ ਨੂੰ। ਸੰਤਾਲੀ ਵੇਲੇ ਸਿੱਖਾਂ ਨੂੰ ਰਾਜ ਨਹੀਂ ਮਿਲਿਆ, ਕਿਹਨੂੰ ਗਾਲਾਂ ਕੱਢੀ ਦੀਆਂ ਨੇ? ਅਕਾਲੀਆਂ ਨੂੰ। ਛਿਆਹਠ ਵੇਲੇ ਪੰਜਾਬੀ ਸੂਬਾ ਸਹੀ ਨਹੀਂ ਮਿਲਿਆ, ਕਿਹਨੂੰ ਗਾਲਾਂ? ਅਕਾਲੀਆਂ ਨੂੰ। ਚੁਰਾਸੀ ਵੇਲੇ ਜੋ ਵਾਪਰਿਆ ਜਾਂ ਖਾਸ ਕਰਕੇ ਜਦੋਂ ਹਥਿਆਰਬੰਦ ਲਹਿਰ ਚੱਲਦੀ ਹੈ ਤਾਂ ਅਸੀਂ ਗਾਲਾਂ ਕਿਹਨਾਂ ਬੰਦਿਆਂ ਨੂੰ ਦਿੰਦੇ ਹਾਂ? ਆਮ ਤੌਰ 'ਤੇ ਬੁਰਾ ਕਿਹਨੂੰ ਮੰਨਦੇ ਹਾਂ? ਦੋ ਬੰਦਿਆਂ ਨੂੰ, ਇੱਕ ਜਿਹੜੇ ਮੁਖਬਰੀ ਕਰਦੇ ਆ, ਦੂਜਾ ਜਿਹੜੇ ਜ਼ੁਲਮ ਕਰਦੇ ਆ। ਪਰ ਜਿਹੜੀ ਗੱਲ ਸਾਡੇ ਸਮਝਣ ਵਾਲੀ ਹੈ ਕਿ ਮੁਖਬਰ ਵੀ ਸਾਡੀ ਧਰਤੀ ਦਾ, ਜ਼ਾਲਮ ਵੀ ਸਾਡੀ ਧਰਤੀ ਦਾ। ਇਹ ਗੱਲ ਆਉਂਦੀ ਵੀ ਕਿੱਥੋਂ ਹੈ? ਇਹ ਇਸੇ ਗੱਲ 'ਚੋਂ ਹੀ ਆਉਂਦੀ ਹੈ ਕਿ ਜਿਹੜਾ ਬੰਦਾ ਆਮ ਜ਼ਿੰਦਗੀ ਦੇ ਵਿੱਚ, ਮੈਂ ਤੁਹਾਨੂੰ ਬਹੁਤ ਸੌਖੀ ਮਿਸਾਲ ਦਿੰਦਾ, ਇੱਥੇ ਕਿਸੇ ਦਫ਼ਤਰ ਦੇ ਵਿੱਚ ਜਾਓ, ਤੁਹਾਡੇ ਤੋਂ ਬੰਦੇ ਰਿਸ਼ਵਤ ਮੰਗ ਲੈਂਦੇ ਨੇ ਕਿ ਨਹੀਂ ਮੰਗਦੇ ਜੀ? ਜਿਹੜਾ ਕੋਈ ਨਵੇਂ ਸ਼ਹਿਰ ਦਫ਼ਤਰ 'ਚ ਲੱਗਿਆ, ਕਿਸੇ ਦਫ਼ਤਰ 'ਚ ਹੈ, ਉਹ ਵੀਹ, ਪੰਜਾਹ, ਸੌ ਕਿਲੋਮੀਟਰ ਤੋਂ ਹੋਊ, ਐਸੇ ਇਲਾਕੇ ਦਾ ਹੋਊ। ਇੱਥੋਂ ਦਾ ਹੀ ਬੰਦਾ ਇੱਥੋਂ ਦੇ ਬੰਦਿਆਂ ਨੂੰ ਲੁੱਟਣਾ ਕਿਉਂ ਚਾਹੁੰਦਾ? ਜੇ ਤਾਂ ਹੋਵੇ ਇੱਕ ਅੱਧੇ ਬੰਦੇ 'ਚ ਨੁਕਸ, ਫਿਰ ਤਾਂ ਉਹ ਬੰਦਾ ਮਾੜਾ। ਜਦੋਂ ਹਜ਼ਾਰਾਂ ਲੱਖਾਂ ਬੰਦੇ ਉਹੀ ਕੰਮ ਕਰੀ ਜਾਂਦੇ ਆ, ਇਹਦਾ ਮਤਲਬ ਸਾਡੀ ਜ਼ਿੰਦਗੀ ਬਾਰੇ ਸਮਝ ਦਾ ਰੌਲਾ। ਅਸੀਂ ਜਿਹੜੇ ਆਪਣੇ ਧੀਆਂ ਪੁੱਤਾਂ ਨੂੰ ਦੇ ਰਹੇ ਹਾਂ।
ਇਤਿਹਾਸ ਇਸ ਤਰੀਕੇ ਸੁਣਾਇਆ ਜਾਵੇ ਕਿ ਸਾਡੇ ਧੀ ਪੁੱਤ ਇਤਿਹਾਸ ਦਾ ਉਹ ਜੁੰਮਾ ਓਟਣ ਲਈ ਯੋਗ ਹੋਣ ਜਿਹਦੀ ਸੋਭਾ ਕਰਦੇ ਹਾਂ, ਜਿਹਦੀ ਰੋਜ਼ ਅਰਦਾਸ ਕਰਦੇ ਹਾਂ। ਇਹਦੇ ਤੋਂ ਬਿਨਾਂ ਸਾਡੇ ਧੀਆਂ ਪੁੱਤਾਂ ਦਾ ਜਿਹੜਾ ਜੀਵਨ ਹੈ, ਉਹ ਆਪਣੇ ਧਰਮ ਦੇ ਤਰੀਕੇ ਨਾਲ ਸਹੀ ਨਹੀਂ ਹੋ ਸਕਦਾ। ਹਾਂ, ਦੁਨੀਆ ਦਾ ਜਿਹੜਾ ਮਾਪਦੰਡ ਹੈ ਉਹਦੇ ਹਿਸਾਬ ਨਾਲ ਸਹੀ ਹੋ ਸਕਦਾ, ਉਹਦੇ ਬਾਰੇ ਮੈਂ ਬਹਿਸ ਨਹੀਂ ਕਰਦਾ। ਇੱਕ ਮੈਂ ਸਭ ਤੋਂ ਸੌਖੀ ਮਿਸਾਲ ਇਹਦੇ 'ਚ ਦੂਜੀ ਦਿੰਦਾ ਕਿ ਹਰ ਮਨੁੱਖ ਕੋਲੇ ਕੁਝ ਚੀਜ਼ਾਂ ਨੇ। ਇੱਕ ਹੁੰਦਾ ਪੈਸਾ ਜਾਂ ਸਾਧਨ, ਦੂਜਾ ਬੰਦੇ ਦਾ ਸਰੀਰ, ਦੇਹੀ ਉਹਦੀ, ਤੀਜਾ ਹੈ ਉਹਦਾ ਸਮਾਂ, ਚੌਥਾ ਉਹਦੀ ਜਾਨ। ਇਹਨਾਂ ਚੋਂ ਸਭ ਤੋਂ ਜਿਹੜੀ ਸੌਖੀ ਚੀਜ਼ ਮੰਨੀ ਜਾਂਦੀ ਹੈ ਉਹ ਪੈਸਾ ਜਾਂ ਸਾਧਨ ਨੇ। ਅੱਜ ਗਵਾ ਸਕਦੇ ਆ, ਕੱਲ੍ਹ ਨੂੰ ਫਿਰ ਲੈ ਲਓਗੇ। ਇਹ ਤੋਂ ਬਾਅਦ ਬੰਦੇ ਦਾ ਸਰੀਰ ਹੈ, ਦੇਹੀ ਹੈ ਬੰਦੇ ਦੀ। ਇਹ ਜੇ ਬਿਮਾਰ ਹੋ ਜਾਓ, ਸੱਟ ਵੱਜ ਜੇ, ਛੇਤੀ ਕੀਤਿਆਂ ਰਾਜੀ ਨਹੀਂ ਹੁੰਦਾ, ਬੰਦੇ ਨੂੰ ਚਿਰ ਲੱਗਦਾ। ਇਹ ਤੋਂ ਅੱਗੇ ਹੈ ਸਮਾਂ। ਜੇ ਸਮਾਂ ਹੱਥੋਂ ਨਿਕਲ ਜਾਏ ਕਿਸੇ ਕੀਮਤ ਨਾਲ ਵਾਪਸ ਨਹੀਂ ਆਉਂਦਾ। ਜੇ ਜਾਨ ਛੁੱਟ ਜਾਏ ਕਿਸੇ ਕੀਮਤ ਨਾਲ ਵਾਪਸ ਨਹੀਂ ਆਉਂਦੀ। ਪਰ ਜਿਹੜੀ ਗੱਲ ਕਰਕੇ ਇਤਿਹਾਸ ਸੁਣਾਇਆ ਜਾਂਦਾ ਉਹ ਇਹਨਾਂ ਸਾਰੀਆਂ ਤੋਂ ਬਾਹਰ ਹੈ, ਉਹ ਹੈ ਇੱਜ਼ਤ, ਸਨਮਾਨ। ਕਿ ਲੋਕਾਂ ਕੋਲ ਸਮਾਂ ਵੀ ਹੈ, ਲੋਕਾਂ ਦੀ ਜਾਨ ਵੀ ਚੰਗੀ ਭਲੀ ਹੈ, ਲੋਕਾਂ ਦੀਆਂ ਦੇਹਾਂ ਬਹੁਤ ਤਕੜੀਆਂ ਨੇ, ਲੋਕਾਂ ਕੋਲ ਪੈਸਾ ਬਹੁਤ ਹੈ। ਮਸਲਾ ਉਸ ਗੱਲ 'ਚ ਪਿਆ ਜਿਹਨੂੰ ਇੱਜ਼ਤ ਸਨਮਾਨ ਕਿਹਾ ਜਾਂਦਾ। ਜਿਹੜਾ ਕੋਈ ਬੰਦਾ ਲੱਖਾਂ ਕਰੋੜਾਂ ਕਮਾ ਕੇ ਵੀ ਲੋਕਾਂ ਨੂੰ ਲੁੱਟਣੋਂ ਨਹੀਂ ਹਟਦਾ, ਉਹਦਾ ਕਾਰਨ ਇਹੀ ਮੰਨਿਆ ਜਾਂਦਾ ਕਿ ਅੰਦਰ ਸੰਤੁਸ਼ਟੀ ਉਸੇ ਗੱਲ ਨਾਲ ਆਉਂਦੀ ਜਿਹਦਾ ਅਸੀਂ ਦਾਅਵਾ ਕਰਦੇ ਹਾਂ ਤੇ ਉਹਦੇ ਲਈ ਜਿਉਂਦੇ ਹੋਈਏ। ਜੇ ਬੰਦਾ ਜਿਹੜੀ ਗੱਲ ਦਾ ਦਾਅਵਾ ਕਰ ਰਿਹਾ, ਮੰਨ ਲਓ ਵੀ ਮੈਂ ਕਹਾਂ ਮੈਂ ਬੱਬਰਾਂ ਦਾ ਵਾਰਸ ਹਾਂ, ਤੇ ਮੇਰਾ ਜੀਵਨ ਅਮਲ ਉਹਨਾਂ ਨਾਲ ਮੇਲ ਨਾ ਖਾਂਦਾ ਹੋਇਆ, ਮੈਨੂੰ ਸੰਤੁਸ਼ਟੀ ਆ ਨਹੀਂ ਸਕਦੀ। ਚਾਹੇ ਸਾਰੀ ਦੁਨੀਆ ਦਾ ਪੈਸਾ ਆ ਜੇ, ਚਾਹੇ ਬਹੁਤ ਤਕੜਾ ਹੋ ਜਾਂ, ਜੋ ਮਰਜ਼ੀ ਕਰ ਲਵੋ, ਉਹ ਨਹੀਂ ਆਉਂਦਾ।